ਕਿ ਮਾਫੀ ਦਾ ਜਿਹੜਾ ਮਾਮਲਾ ਹੈ ਨਾ, ਇਹਨੂੰ ਵੀ ਥੋੜਾ ਜਿਹਾ ਹੁਣ ਸਮਝ ਲਓ ਕਿ ਜਿਹੜੀ ਮਾਫੀ ਸ਼ੁਰੂ ਹੁੰਦੀ ਆ ਉਹ ਕਹਾਣੀ 2007 ਤੋਂ ਹੈ।
ਬਿਲਕੁਲ। ਜੀ।
ਹੁੰਦਾ ਕੀ ਹੈ ਕਿ ਅੱਜ virsa singh valtoha ਹੋਰਾਂ ਨੇ ਵੀ ਇੱਕ ਕੀਤੀ ਸੀਗੀ ਪ੍ਰੈਸ ਕਾਨਫਰੰਸ, ਮੈਂ ਥੱਲੇ ਪੜ੍ਹ ਰਿਹਾ ਸੀ ਕਮੈਂਟ, ਬਹੁਤ virsa singh valtoha ਦੇ ਉਲਟ ਗੁੱਸੇ 'ਚ ਆ ਰਹੇ ਸਨ।
ਜੀ।
ਖੈਰ ਚਲੋ, ਇਹ ਸਭ ਕੁਝ ਚੱਲਦਾ, ਉਹਨਾਂ ਨੇ ਆਪਣੀ ਪਾਰਟੀ ਦੀ ਗੱਲ ਰੱਖਣੀ ਹੈ, ਲੋਕ ਥੱਲੇ ਆਪੋ ਆਪਣੇ ਹਿਸਾਬ ਕਿਤਾਬ ਨਾਲ ਗੱਲ ਰੱਖਦੇ।
ਹਾਂਜੀ ਹਾਂਜੀ।
ਇਹ 2007 ਵਾਲਾ ਜਿਹੜਾ ਸੀਗਾ ਸਾਂਗ ਵਾਲਾ ਮਸਲਾ ਸੀ। ਦੇਖੋ, ਅਕਾਲੀਆਂ ਨੇ ਗਲਤੀਆਂ ਕੀਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਜੋ ਮਰਜ਼ੀ ਆਪਣੇ ਆਪ ਨੂੰ ਡਿਫੈਂਡ ਕਰੀ ਜਾਣ।
ਕੋਈ ਸ਼ੱਕ ਨਹੀਂ। ਜੀ।
2007 ਤੋਂ ਗੱਲ ਸ਼ੁਰੂ ਹੋਈ ਕਿਉਂਕਿ 2007 ਦੇ ਵਿੱਚ ਸਮਰਥਨ ਦਾ ਰੌਲਾ ਪੈ ਗਿਆ ਸੀ, ਇਹਨਾਂ ਨੇ ਉਲਟ ਸਮਰਥਨ ਦਿੱਤਾ ਸੀ, ਅਕਾਲੀਆਂ ਦੀ ਸਰਕਾਰ ਬਣ ਗਈ, ਉਹਨਾਂ ਨੇ ਇਹਨਾਂ ਦੀ ਢਿਬਰੀ ਟਾਈਟ ਕੀਤੀ, ਜਿਹੜੀ ਵਿੱਚੋਂ ਕਹਾਣੀ ਸੁਣਦੇ ਸਾਂ।
ਜੀ। ਜੀ।
ਅੱਛਾ, ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਉਹ ਸਾਂਗ ਵਾਲਾ ਜਿਹੜਾ ਸੀ ਮਾਮਲਾ ਦਰਜ ਹੋ ਗਿਆ ਤੇ ਇਹ ਤੋਂ ਬਾਅਦ ਹਿੰਸਾ ਵੀ ਹੋਈ ਸੀ ਆਪਣੇ ਬਠਿੰਡੇ, ਬਹੁਤ ਜ਼ਬਰਦਸਤ ਹਿੰਸਾ ਹੋਈ ਸੀਗੀ ਉਸ ਸਾਲ।
ਜੀ। ਬਿਲਕੁਲ ਜੀ, ਬਿਲਕੁਲ।
ਚਲੋ, ਹੋਇਆ ਕੀ ਕਿ ਉਸ ਤੋਂ ਬਾਅਦ ਇੱਕ ਨਾ ਹੁੰਦੇ ਸਨ ਅਗਨੀਵੇਸ਼, ਹੁਣ ਹੈ ਨਹੀਂ ਗੇ ਸੰਸਾਰ 'ਚ।
ਜੀ।
ਉਹ ਬਹੁਤ ਕਹਿ ਲਓ ਕਿ ਹਿੰਦੂ ਧਰਮ ਦੇ ਵਿੱਚ ਬੜੀ ਤਰਕ ਭਰਪੂਰ ਗੱਲ ਕਰਨ ਵਾਲੇ ਬੰਦੇ ਸਨ, ਯਾਨੀ ਕੱਟੜ ਨਹੀਂ ਸੀਗੇ, ਸਨਾਤਨੀ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ।
ਜੀ। ਹੂੰ। ਜੀ।
ਹਾਲਾਂਕਿ ਜਿਹੜੇ ਕੁਝ ਕੱਟੜ ਨੇ ਹਿੰਦੂਤਵੀ ਨੇ, ਉਹ ਅੱਜ ਵੀ ਅਗਨੀਵੇਸ਼ ਤੇ ਭੜਕ ਜਾਂਦੇ ਆ।
ਬਿਲਕੁਲ।
ਚਲੋ ਉਹ ਛੱਡ ਦਿਓ ਤੁਸੀਂ, ਮੈਂ ਜਿਹੜੀ ਔਨ the record ਗੱਲ ਕਰਦਾ ਜਿਹੜੀ ਹੈ।
ਜੀ।
ਇੱਕ ਅਗਨੀਵੇਸ਼, ਇੱਕ ਸੀਗੇ ਸ਼ਾਇਦ ਈਸਾਈਆਂ ਚੋਂ ਸਨ, ਇੱਕ ਸਨ ਉਸ ਟਾਈਮ ਮੁਸਲਮ ਧਰਮ ਚੋਂ।
ਜੀ।
ਇਹਨਾਂ ਨੇ ਇੱਕ ਬਣਾਈ ਸੀ ਸਰਵ ਧਰਮ ਸੰਸਦ।
ਜੀ।
ਉਹਦੇ ਚ ਕੀ ਆ ਕਿ ਇਹ ਮਿਲੇ ਸੀਗੇ ਡੇਰੇ ਵਾਲਿਆਂ ਨੂੰ ਜਾ ਕੇ, ਡੇਰੇ ਵਾਲਿਆਂ ਨੂੰ ਕਿਹਾ ਸੀਗਾ ਕਿ ਪੀਸ ਵਾਸਤੇ ਬਈ ਤੁਸੀਂ ਮਾਫੀ ਮੰਗ ਲਓ।
ਜੀ।
ਚਲੋ ਉਹਦਾ ਜ਼ਿਕਰ pardeep kaler ਨਹੀਂ ਕਰਦਾ, ਉਹ ਇੱਥੋਂ ਮੁਕਤ ਹੋ ਜਾਂਦਾ, ਕਹਿੰਦਾ ਜੀ ਮੈਨੂੰ 2007 ਤੱਕ ਦੀ ਤਾਂ ਕਹਾਣੀ ਨਾ ਪੁੱਛੋ।
ਜੀ। ਜੀ।
ਉਹ ਅੱਜ virsa singh valtoha ਨੇ ਉਹਦਾ ਜ਼ਿਕਰ ਕੀਤਾ, ਮੈਂ ਤਾਂ ਦੱਸ ਰਿਹਾ ਤੁਹਾਨੂੰ।
ਹੂੰ।
ਅਗਨੀਵੇਸ਼ ਦੇ ਮਾਮਲੇ ਦੇ ਵਿੱਚ ਕੁਝ ਮਤਲਬ ਕਿ ਰਿਪੋਰਟਾਂ ਮੈਂ ਕੱਢੀਆਂ, ਜਿਵੇਂ ਤੁਸੀਂ ਦੇਖੋਗੇ ਤਾਂ ਅਗਨੀਵੇਸ਼ ਇੱਕ ਬਹੁਤ ਤਗੜੀ ਨਿਊਜ਼ ਏਜੰਸੀ ਹੈ UNI, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਉਸ ਟਾਈਮ, ਕਿਉਂਕਿ ਉਹ ਅਕਾਲ ਤਖਤ ਸਾਹਿਬ ਤੇ ਆ ਗਏ।
ਜੀ।
ਉਹਨਾਂ ਨੇ ਆ ਕੇ ਤੇ ਇੱਕ ਮਤਲਬ ਕਿ ਡਾਕੂਮੈਂਟ ਜਿਹੜਾ ਸੀ ਭੇਂਟ ਕੀਤਾ ਸੀਗਾ, ਉਹਦੀ ਤਸਵੀਰ ਵੀ ਹੈਗੀ ਆ।
ਹੂੰ। ਜੀ।
ਜੋਗਿੰਦਰ ਸਿੰਘ ਵੇਦਾਂਤੀ ਹੁੰਦੇ ਸਨ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਆ ਕੇ ਭੇਟ ਕਰ ਰਹੇ, ਉਹ ਤਸਵੀਰ ਵੀ ਹੈਗੀ ਆ, ਮੈਂ ਉਹ ਕੱਢੀ ਵੀ ਹੋਈ ਆ।
ਜੀ।
ਅੱਛਾ, ਉਹਦੇ ਵਿੱਚ ਬਾਅਦ ਚ ਸਵਾਮੀ ਅਗਨੀਵੇਸ਼ ਉਹਨਾਂ ਦਾ ਨਾਮ ਸੀ ਜਿਨ੍ਹਾਂ ਦਾ, ਉਹ ਕੀ ਕਹਿ ਰਹੇ ਆ, ਉਹ ਕਹਿੰਦੇ ਆ ਕਿ Swami Agnivesh expressed satisfaction and claimed that it was held on a positive note.
ਜੀ।
According to the Swami, Jathedar Makkar, ਉਦੋਂ ਅਵਤਾਰ ਸਿੰਘ ਮੱਕੜ ਆ ਗਏ, Jathedar Avtar Singh Makkar told them that the five Sikh high priest had to decide on the Sacha Sauda apology and it was the duty of the SGPC to implement the decision of the Akal Takht.
ਜੀ। ਹੂੰ।
Agnivesh ਜਿਹੜੇ ਸੀਗੇ, ਉਹਨਾਂ ਨੇ UNI ਦੇ ਨਾਲ ਗੱਲ ਕਰਦਿਆਂ ਇਹ ਗੱਲ ਕਹੀ ਕਿ ਜਿਹੜੇ ਮੱਕੜ ਸਾਹਿਬ ਆ, ਉਹਨਾਂ ਨੇ ਭਰੋਸਾ ਦਿੱਤਾ ਕਿ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਏਗੀ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਫੈਸਲਾ ਹੋਏਗਾ ਲਾਗੂ ਹੋ ਜਾਏਗਾ, ਕਿਉਂਕਿ ਪਹਿਲਾਂ ਵਿਰੋਧ ਹੋ ਗਿਆ ਸੀਗਾ, ਸ਼ਾਇਦ ਮਾਫੀ ਮਤਲਬ ਕਿ ਪਤਾ ਨਹੀਂ ਉਹਨਾਂ ਨੇ ਲਿਖ ਕੇ ਨਹੀਂ ਸੀ ਦਿੱਤੀ, ਕੋਈ ਹਿਸਾਬ ਕਿਤਾਬ ਹੋ ਗਿਆ ਸੀਗਾ।
ਜੀ। ਜੀ। ਲਾਗੂ ਹੋ ਜਾਏ। ਜੀ ਜੀ।
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜੇ ਵੇਦਾਂਤੀ ਸਾਹਿਬ ਸੀਗੇ, ਇਹ ਮੁੱਕਰ ਗਏ ਸਨ।
ਜੀ।
ਇਹਨਾਂ ਨੇ ਮਤਲਬ ਇਹ ਗੱਲ ਕਹੀ ਸੀ ਉਸੇ ਟਾਈਮ ਹੀ ਕਿ ਕੋਈ ਵੀ ਇੱਥੇ ਮਾਫੀਨਾਮਾ ਨਹੀਂ ਆਇਆ, ਕਿਉਂਕਿ ਵਿਰੋਧ ਸ਼ੁਰੂ ਹੋ ਗਿਆ ਸੀਗਾ ਨਾ, ਇਹ ਮੁੱਕਰ ਗਏ ਸਨ।
ਜੀ।
ਪਰ ਜਿਹੜੇ ਰਾਜ ਸਭਾ ਦੇ ਸਾਬਕਾ ਮੈਂਬਰ ਆ ਤਰਲੋਚਨ ਸਿੰਘ, ਉਹਨਾਂ ਨੇ ਕਿਹਾ ਕਿ ਉਹ ਜਿਹੜਾ ਲੈਟਰ ਸੀ ਉਹ ਲਿਖਿਆ ਹੀ ਮੈਂ ਸੀ 2007 ਚ ਮਾਫੀ ਵਾਲਾ, ਉਹ ਕਹਿੰਦੇ ਡਰਾਫਟ ਮੈਂ ਕੀਤਾ ਸੀਗਾ।
ਦੱਸੋ। ਹੂੰ।
ਅੱਛਾ, ਫਿਰ ਵੇਦਾਂਤੀ ਸਾਹਿਬ ਨੇ ਨਾ ਕੀਤੀ ਸੀਗੀ। ਮਈ 28 ਨੂੰ ਇੱਕ ਖਬਰ ਲੱਗਦੀ ਹੈ, ਰੈਡਿਫ ਚ ਸੀਗੀ ਸ਼ਾਇਦ, ਸੋਰਸ ਮੈਂ ਦੱਸ ਦੇਣਾ, PTI ਤੋਂ ਲਿਆ ਮੈਂ।
ਜੀ। ਜੀ।
"We have not received Dera chief's apology, Akal Takht", ਮਤਲਬ ਕਿ ਹਾਂਜੀ, ਵੇਦਾਂਤੀ ਸਾਹਿਬ ਕਹਿੰਦੇ ਆ।
ਕਹਿੰਦੇ ਮਾਫੀਨਾਮਾ ਆਇਆ ਨਹੀਂ।
ਮੈਂ 2017 ਦੀ ਫਿਰ ਇੱਕ ਉਹਨਾਂ ਦੀ ਇੰਟਰਵਿਊ ਕੱਢੀ, ਕਿਉਂਕਿ ਉਹ ਹੁਣ ਸੰਸਾਰ ਚ ਹੈ ਨਹੀਂਗੇ।
ਜੀ।
ਕੁਝ ਇਹ ਜਿਹੜੇ ਧਾਰਮਿਕ ਪੁਰਸ਼ ਆ ਇਸ ਵੇਲੇ, ਸੁਖਮ ਸਾਹਿਬ, ਸੰਸਾਰ ਚ ਹੈ ਨਹੀਂਗੇ, ਤਾਂ ਉਹ ਜੋ ਉਹਨਾਂ ਦੀਆਂ ਸਟੇਟਮੈਂਟਾਂ ਨੇ, ਉਸ ਵੇਲੇ ਦੀਆਂ ਇੰਟਰਵਿਊਜ਼ ਨੇ, ਆਪਾਂ ਉਹਨਾਂ ਦੇ ਜ਼ਰੀਏ ਹੀ ਪੁਖਤਾ ਕਰ ਸਕਦੇ ਆ।
ਨਹੀਂ ਹੈਗੇ ਜੀ। ਬਿਲਕੁਲ ਬਿਲਕੁਲ ਬਿਲਕੁਲ।
ਜੇ ਉਹ ਹੋਣ ਤਾਂ ਆਪਾਂ ਟੈਲੀਫੋਨ ਲਾ ਲਈਏ, ਉੱਥੇ ਤੁਹਾਨੂੰ ਪਤਾ ਤਾਰਾਂ ਨਹੀਂ ਪਹੁੰਚਦੀਆਂ, ਆਪਣੇ ਵਰਗਿਆਂ ਦੇ ਤਾਂ ਨਹੀਂ ਪਹੁੰਚਦੀਆਂ।
ਜੀ। ਬਿਲਕੁਲ ਬਿਲਕੁਲ। ਜੀ।
ਇਹ 2017 ਚ ਜੋ ਪਟਿਆਲ ਹੈ ਨਾ, ਤੁਸੀਂ ਸ਼ਾਇਦ ਜਾਣਦੇ ਹੋਗੇ, ABP ਦੇ ਪੱਤਰਕਾਰ ਹੈ ਜੋਗਿੰਦਰ ਪਟਿਆਲ, ਉਹਨਾਂ ਨੂੰ ਇੱਕ ਇੰਟਰਵਿਊ ਦਿੰਦੇ ਆ।
ਜੀ। ਜੀ। ਹੂੰ।
ਉਹਦੇ 'ਚ ਵੇਦਾਂਤੀ ਸਾਹਿਬ ਇੱਕ ਹੀ ਗੱਲ ਕਹਿ ਰਹੇ, ਉਸ ਇੰਟਰਵਿਊ ਦੇ ਵਿੱਚੋਂ ਮੈਂ ਅੰਸ਼ ਨੋਟ ਕੀਤੇ ਆ।
ਜੀ।
ਉਹ ਕਹਿੰਦੇ ਆ ਕਿ ਮਈ 2007 ਵਿੱਚ ਗੁਰਮੀਤ ਰਾਮ ਰਹੀਮ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਂਗ, ਵੈਸੇ ਸਵਾਂਗ ਨਹੀਂ, ਆਪਾਂ ਸਾਂਗ ਹੀ ਕਹਿ ਦਈਏ, ਧਾਰਨ ਦਾ ਸਿੱਖਾਂ ਦੇ ਮਨਾਂ 'ਚ ਬੇਹੱਦ ਰੋਸ ਸੀ। ਉਦੋਂ ਇਹ ਕਹਿੰਦੇ ਕਿ ਇਹਨਾਂ ਨੂੰ ਮਾਫੀ ਦਿਵਾਉਣ ਵਾਸਤੇ ਗੱਲ ਛਿੜੀ ਸੀ, ਪਰ ਮੈਂ ਡੇਰਾ ਮੁਖੀ ਨੂੰ ਮਾਫੀ ਦੀ ਗੱਲ ਜਿਹੜੀ ਹੈ ਪ੍ਰਵਾਨ ਨਹੀਂ ਸੀ ਕੀਤੀ।
ਜੀ। ਜੀ।
ਮਤਲਬ ਇੱਕ ਮੌਕੇ ਤੇ ਕਹਿੰਦੇ ਆ ਕਿ ਮਾਫੀਨਾਮਾ ਆਇਆ ਹੀ ਨਹੀਂ ਜੀ। ਹੁਣ ਕਈ ਸਾਲ ਬਾਅਦ, 10 ਸਾਲਾਂ ਬਾਅਦ ਉਹ ਕਹਿੰਦੇ ਕਿ ਜੀ ਗੱਲ ਉਦੋਂ ਛਿੜੀ ਸੀਗੀ।
ਹੂੰ।
ਇੱਕ ਇਹਨਾਂ ਨੇ ਹੋਰ ਦਿੱਤਾ ਸੀਗਾ ਹੁਕਮਨਾਮਾ ਸ਼ਾਇਦ RSS ਦੇ ਖਿਲਾਫ, ਉਹਦੇ ਤੇ ਵੀ ਇਹਨਾਂ ਨੇ ਇਸੇ ਹੀ ਇੰਟਰਵਿਊ ਦੇ ਵਿੱਚ ਕਿਹਾ ਸੀਗਾ, ਇਹ ਇੱਕ ਤਾਂ ਗੁਰਮੀਤ ਰਾਮ ਰਹੀਮ ਕਹਿੰਦੇ ਕਿ ਸਿੱਖਾਂ ਨੂੰ ਬੁੱਧੂ ਬਣਾ ਰਿਹਾ ਸੀ, ਤੇ ਨਾਲ ਕਿਹਾ ਕਿ ਅਸਲ ਦੇ ਵਿੱਚ ਬਈ ਗੱਲ ਇਹ ਆ ਕਿ ਆਰਐਸਐਸ ਵੱਲੋਂ ਤੇ ਅਡਵਾਨੀ ਤੱਕ ਨੇ ਮੇਰੇ ਤੇ ਬਹੁਤ ਪ੍ਰੈਸ਼ਰ ਪਾਇਆ ਸੀ ਉਸ ਹੁਕਮਨਾਮੇ ਨੂੰ ਵਾਪਸ ਲੈਣ ਦਾ, ਕਿਹੜਾ ਜਿਹੜਾ ਆਰਐਸਐਸ ਦੇ ਖਿਲਾਫ ਸੀਗਾ।
ਜੀ। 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 ਮਤਲਬ ਇੱਕ ਬੰਦੇ ਨਾਲ ਜੁੜਿਆ ਹੋਇਆ ਮਾਮਲਾ ਨਹੀਂ, ਇਹ ਬਹੁਤ ਜਗ੍ਹਾ ਤੇ ਫੈਲਿਆ ਹੋਇਆ ਹੈ।
ਆ ਮੈਂ ਉਹੀ ਕਹਿ ਰਿਹਾ, ਉਹੀ ਮੈਂ ਕਹਿ ਰਿਹਾ ਕਿ ਸਿੱਖ ਲੀਡਰਾਂ 'ਚ ਵੀ ਵੇਖੋ ਕੀ ਚੱਲ ਰਿਹਾ।
ਜੀ। ਜੀ।
ਅੱਛਾ, ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਜਿਹੜੇ ਗੁਰਮੁਖ ਸਿੰਘ ਸੀ, ਗਿਆਨੀ ਗੁਰਮੁਖ ਸਿੰਘ, ਜਿਹੜੇ ਇਸ ਮਾਫੀ ਨੂੰ ਪ੍ਰਵਾਨ ਤੇ ਪ੍ਰਵਾਨ ਕਰਨ ਵਾਲੇ ਗੁਰਮਤੇ ਨੂੰ ਰੱਦ ਕਰਨ ਵਾਲਿਆਂ 'ਚ ਸਨ, ਉਹ ਆ ਕੇ ਔਨ ਰਿਕਾਰਡ ਕੀ ਕਹਿ ਰਹੇ ਆ?
ਜੀ। ਜੀ।
ਗੁਰਮੁਖ ਸਿੰਘ ਉਹ ਕਹਿ ਰਹੇ ਆ ਕਿ ਜੀ ਸਾਨੂੰ ਉੱਥੇ ਬਾਦਲਾਂ ਦੀ ਰਿਹਾਇਸ਼ ਤੇ ਬੁਲਾਇਆ ਗਿਆ, ਸਾਰਾ ਕੁਝ ਹੋਇਆ। ਉਹ ਵੀ ਸਾਰੇ ਆਪਾਂ ਦਸਤਾਵੇਜ਼ ਕੱਢੇ ਹੋਏ ਆ ਜੋ ਇਹਨਾਂ ਨੇ ਬੋਲਿਆ ਹੋਇਆ।
ਜੀ।
ਵੈਸੇ ਉਹ ਤੁਸੀਂ ਗੂਗਲ ਕਰ ਲੈਣਾ, YouTube ਕਰ ਲੈਣਾ, ਉਹਨਾਂ ਦੀ ਇੰਟਰਵਿਊ ਪਈ ਆ। ਤੇ ਕਮਾਲ ਦੀ ਗੱਲ ਆ ਕਿ ਇਹਨਾਂ ਦੇ ਭਰਾ ਜਿਹੜੇ ਹਿੰਮਤ ਸਿੰਘ, ਜਿਹੜੇ ਇਹਨਾਂ ਦੇ ਪੀਏ ਵੀ ਸੀਗੇ, ਉਹ ਮੁੜ ਕੇ ਕਹਿ ਦਿੰਦੇ ਆ, ਉਹ ਮੁੱਕਰ ਜਾਂਦੇ ਆ, ਕਿਉਂਕਿ ਮੁੜ ਕੇ ਗਿਆਨੀ ਗੁਰਮੁਖ ਸਿੰਘ ਚੁੱਪ ਹੋ ਗਏ, ਹਿੰਮਤ ਸਿੰਘ ਦੀ ਬਹਾਲੀ ਹੋ ਗਈ, ਸਾਰਾ ਕੁਝ ਹੋ ਗਿਆ, ਸੈੱਟ ਹੋ ਗਿਆ।
ਜੀ। ਹੂੰ। ਜੀ। ਹੂੰ।
ਉਹ ਕਹਿੰਦੇ ਜੀ ਕਿ ਦੇਖੋ ਗੱਲ ਇਹ ਆ ਕਿ ਬਾਈ ਸਾਡੇ ਤਾਂ ਬਿਆਨ ਹੀ ਇਹਨਾਂ ਨੇ ਧੱਕੇ ਨਾਲ ਲਏ ਆ, ਮਤਲਬ ਕਿ ਫਿਰ ਸਾਰਾ ਕੁਝ ਇੱਧਰ ਨੂੰ ਹੋ ਤੁਰਦਾ।
ਜੀ ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਕਿੱਥੇ ਗਿਆਨੀ ਗੁਰਮੁਖ ਸਿੰਘ ਇਹ ਕਹਿ ਰਹੇ ਆ ਕਿ ਉਹਨਾਂ ਦਾ ਬਿਆਨ ਵੀ ਪੜ੍ਹ ਦੇਣਾ ਮੈਂ ਕਿ ਸਾਨੂੰ ਮਤਲਬ ਕਿ 16 ਸਤੰਬਰ 2015 ਨੂੰ ਆਪਣੀ ਕਾਰ 'ਚ ਬਿਠਾ ਕੇ ਗਿਆਨੀ ਗੁਰਬਚਨ ਸਿੰਘ ਜਿਹੜੇ ਆ ਜੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਦੀ ਸਰਕਾਰੀ ਕੋਠੀ 'ਚ ਲੈ ਗਏ, ਜਿੱਥੇ ਪਹਿਲਾਂ ਤੋਂ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ, ਜਿਹਦਾ ਅੱਜ ਜ਼ਿਕਰ ਵੀ ਕੀਤਾ ਹੈ ਕਲੇਰ ਦੀ ਇੰਟਰਵਿਊ 'ਚ, ਤਾਂ ਇਹ ਮੌਜੂਦ ਸੀਗੇ।
ਜੀ। ਜ਼ਿਕਰ ਵੀ ਹੋਇਆ। ਜੀ।
ਤੇ ਸੁਖਬੀਰ ਸਿੰਘ ਨੇ ਜਿਹੜਾ ਉਹ ਹਿੰਦੀ 'ਚ ਲਿਖਿਆ ਪੱਤਰ ਸੀਗਾ ਜੋ ਕਲੇਰ ਕਲੇਮ ਕਰਦਾ ਹੈ ਕਿ ਉਹ ਸਾਨੂੰ ਫੜਾਇਆ ਤੇ ਕਿਹਾ ਕਿ ਜਲਦੀ ਰਫਾ ਦਫਾ ਕਰੋ।
ਜੀ। ਹੂੰ।
ਇਹ ਗਿਆਨੀ ਗੁਰਮੁਖ ਸਿੰਘ ਹੀ ਕਹਿੰਦੇ ਆ ਤੇ ਮੁੜ ਕੇ ਆਪ ਹੀ ਚੁੱਪ ਹੋ ਕੇ ਬਹਿ ਜਾਂਦੇ ਆ, ਤੇ ਇਹਨਾਂ ਦੇ ਭਰਾ ਜਿਹੜੇ ਮੁੜ ਕੇ ਕਹਿੰਦੇ ਨਹੀਂ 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 ਜੀ ਉਹ ਤੇ ਬਿਆਨ ਏਦਾਂ ਲੜਿਆ।
ਜੀ।
ਤਾਂ ਕਿੰਨਾ ਭੰਬਲ ਭੂਸਾ ਹੈ ਜੀ, ਸਭ ਤੁਸੀਂ ਦੇਖੋ ਜੀ।
ਇਹ ਤੇ ਇੱਕ ਵੀਰ ਦਾ ਜੀ ਕਮੈਂਟ ਵੀ ਸੀ ਇਹਦਾ ਤੁਹਾਡੀ ਗੱਲ ਨਾਲ ਜੁੜਿਆ ਹੋਇਆ, ਉਹ ਮੈਂ ਹੁਣ ਨਾਂ ਅੱਗੇ ਲੰਘ ਗਿਆ, ਪਰ ਉਹਨਾਂ ਦੀ ਗੱਲ ਮੈਨੂੰ ਚੇਤੇ ਆ ਰਹੀ ਤੁਹਾਡੀ ਗੱਲ ਤੋਂ।
ਜੀ
ਉਹ ਕਹਿ ਰਹੇ ਸੀਗੇ ਕਿ ਸਿੱਖ ਕਿਤੇ ਨਾ ਕਿਤੇ ਪੱਕੇ ਨਹੀਂ ਹੈਗੇ, ਧਰਮ ਦੇ ਵਿੱਚ ਹਿਲਜੁਲ ਕਰ ਜਾਂਦੇ ਆ ਤੇ ਉਹ ਆਪਦੇ ਧਰਮ ਦੇ ਵਿੱਚ ਪੱਕੇ ਆ।
ਆ ਤੁਹਾਡੇ ਸਾਹਮਣੇ
ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ ਇਹ 'ਚ ਤਾਂ ਇਹੀ ਜਿਹੜਾ ਮਹਿਸੂਸ ਹੁੰਦਾ ਹੈ।
ਤੁਹਾਡੇ ਸਾਹਮਣੇ ਆ ਕਿ ਕਿੱਦਾਂ ਬਿਆਨ ਬਦਲਦੇ ਆ ਇੱਕ ਦੂਜੇ ਦੇ, ਕਮਾਲ ਹੋ ਗਈ ਆ ਸਭ ਕੁਝ।
ਜੀ। ਹੂੰ।
ਵੇਖੋ, ਇੱਕ ਵਾਰੀ ਕੋਈ ਹੋਰ ਕਲੇਮ ਕਰ ਰਿਹਾ, ਦੂਜੀ ਵਾਰੀ ਹੋਰ, ਇੱਕ ਵਾਰੀ ਮੰਨ ਰਿਹਾ, ਇੱਕ ਵਾਰੀ ਉਹ ਮੰਨ ਰਿਹਾ ਕਿ ਉਹ ਮੇਰੇ ਕੋਲ ਕੋਈ ਮਾਫੀਨਾਮਾ ਹੀ ਨਹੀਂ ਆਇਆ। ਜੇ ਮਾਫੀਨਾਮਾ ਹੀ ਨਹੀਂ ਆਇਆ ਤਾਂ ਗੱਲ ਫਿਰ ਕਿੱਥੋਂ ਛਿੜ ਗਈ?
ਜੀ ਜੀ। ਜੀ ਜੀ।
ਤਰਲੋਚਨ ਸਿੰਘ ਕਹਿ ਰਿਹਾ ਕਿ ਮੈਂ ਡਰਾਫਟ ਹੀ ਮੈਂ ਕੀਤਾ, ਉਹ ਵੀ ਇੱਕ ਸਿੱਖ ਕਹਿ ਰਿਹਾ।
ਜੀ ਜੀ।
ਉਹ ਮਤਲਬ ਕਿ ਆਹ ਕੁਝ ਜਿਹੜਾ ਉਹ ਚੱਲਦਾ ਹੈ, ਬਹੁਤ ਭੰਬਲ ਭੂਸਾ ਵੱਡਾ ਹੈ। ਤਾਂ ਉਸ ਭੰਬਲ ਭੂਸੇ 'ਚ ਨਿਆਂ ਲੱਭ ਪਾਉਣਾ ਜਿਹੜਾ, ਖਾਸ ਤੌਰ ਤੇ ਕਿ ਬੇਅਦਬੀ ਕਿਸਨੇ ਕਰਵਾਈ, ਕਿਉਂ ਕਰਵਾਈ।
ਮੁਸ਼ਕਲ ਹੈ ਜੀ। ਹੂੰ।
ਤੇ ਮੈਂ ਇੱਕ ਚੀਜ਼ ਹੋਰ ਦੱਸਦਾ, ਬੇਅਦਬੀ ਦੇ ਇੱਕ ਅਹਿਮ ਘਟਨਾਕ੍ਰਮ ਨੂੰ ਇੱਥੇ ਮਨਫੀ ਕਰ ਦਿੱਤਾ ਜਾਂਦਾ, ਉਹ ਹੈ ਜੋ ਮਲੇਰਕੋਟਲੇ ਬੇਅਦਬੀ ਹੋਈ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੂੰ ਫਸਾਉਣ ਦਾ ਕੋਝਾ ਯਤਨ ਹੋਇਆ।
ਜੀ। ਜੀ।
ਉਸ ਕੜੀ ਨੂੰ ਕਿਉਂ ਨਹੀਂ ਜੋੜਿਆ ਜਾਂਦਾ?
ਜੀ, ਸਾਰੀਆਂ ਕੜੀਆਂ ਜੁੜੀਆਂ ਹੋਈਆਂ ਨੇ ਪਰ।
ਤੇ ਜੇ ਉਹ ਸਰ ਇਹ ਬਿਲਕੁਲ ਬਿਲਕੁਲ ਜੁੜਦੀਆਂ ਜੀ।
ਜੀ ਜੀ, ਕੁਝ ਕਮੈਂਟ ਮੈਂ ਪੜ੍ਹ ਲਵਾਂ ਕਿਉਂਕਿ ਗੱਲਬਾਤ ਐਡੀ ਗੰਭੀਰ ਚੱਲ ਰਹੀ ਸੀ ਤੇ ਕਮੈਂਟ ਅੱਜ ਮੈਂ ਨਹੀਂ ਪੜ੍ਹ ਸਕਿਆ ਜ਼ਿਆਦਾ।
ਲਓ ਜੀ, ਜੀ ਜੀ, ਕੋਈ ਗੱਲ
ਬਿੱਕਰ ਸਿੰਘ ਕਹਿ ਰਹੇ ਨੇ ਕਿ ਕੋਈ ਸਿੱਖ ਜਾਂ ਪੰਜਾਬੀ ਇਹ ਨਹੀਂ ਸਮਝਦਾ ਕਿ ਬੇਅਦਬੀ ਬਾਦਲਾਂ ਨੇ ਕੀਤੀ ਜਾਂ ਕਰਵਾਈ। ਰੌਲਾ ਇਹ ਹੈ ਕਿ ਬਾਦਲ ਦਲ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਰੀ ਹੋਣ ਬਾਅਦ ਬੇਅਦਬੀ ਕਰਨ ਵਾਲਿਆਂ ਤੇ ਕੋਈ ਕਾਰਵਾਈ ਜਾਂ ਕੋਈ ਰੋਸ ਨਹੀਂ ਕੀਤਾ ਜ਼ਿਆਦਾ।
ਨਹੀਂ, ਇਹ ਗੱਲ ਬਿਲਕੁਲ ਦਰੁਸਤ ਹੈ। ਇਹ ਸਵਾਲ ਤੇ ਉਹਨਾਂ ਨੂੰ ਹੋਣਗੇ ਹੋਣਗੇ, ਕਿਉਂਕਿ ਪ੍ਰਸ਼ਾਸਕੀ ਤੌਰ ਤੇ ਉਹ ਤਾਕਤ ਉਹਨਾਂ ਦੇ ਕੋਲ ਆ ਨਾ ਉਸ ਵੇਲੇ।
ਜੀ।
ਤੇ ਗੱਲ ਇਹ ਆ ਕਿ ਹੋਣਾ ਚਾਹੀਦਾ ਸੀਗਾ ਤਲਾਸ਼ੀ ਵਗੈਰਾ ਜਿਹੜੀ ਉਹ ਰੋਕਣ ਦੀ ਉੱਥੇ ਗੱਲ ਚੱਲੀ ਹੈ ਕਿ ਤਲਾਸ਼ੀ ਹੋ ਰਹੀ ਸੀ, ਉਹ ਰੋਕੀ ਗਈ ਆ। ਉਦੋਂ ਕਹਾਣੀਆਂ ਸੁਣਦੇ ਰਹੇ ਆ, ਗੱਲਾਂ ਸੁਣਦੇ ਰਹੇ ਜੀ।
ਜੀ ਜੀ
ਇਹ ਤਾਂ ਸਵਾਲ ਉਹਨਾਂ ਤੇ ਹੈਗੇ ਹੀ ਆ, ਤੇ ਉਹ ਤੇ ਮੰਨਦੇ ਵੀ ਆ ਬਾਅਦ ਦੇ ਵਿੱਚ, ਹੁਣ ਮੰਨੀ ਵੀ ਜਾਂਦੇ ਆ ਕਿ ਬਾਈ ਸਾਡੇ ਕੋਲ ਜੇ ਗਲਤੀਆਂ ਰਹਿ ਗਈਆਂ ਤੇ ਅਸੀਂ ਜ਼ਿੰਮੇਵਾਰ ਆ, ਗੁਨਾਹਗਾਰ ਆ।
ਜੀ ਜੀ,
ਉਹ ਤਾਂ ਹੁਣ ਅਕਾਲ ਤਖਤ ਸਾਹਿਬ ਤੇ ਇਹ ਮਾਮਲਾ ਹੈਗਾ ਤੇ ਉਹ ਤਾਂ ਮੰਨਦੇ ਵੀ ਆ, ਪਰ ਦੇਰ ਕਰ ਦਿੰਦਾ ਬੰਦਾ ਕਈ ਵਾਰ ਉਹ ਚੀਜ਼ ਨੂੰ ਰਿਅਲਾਈਜ਼ ਕਰਨ ਦੇ ਵਿੱਚ, ਜਿਹੜੀ ਚੀਜ਼ ਕਦੇ ਤੁਹਾਨੂੰ ਸ਼ੁਰੂ ਦੇ ਵਿੱਚ ਅਹਿਸਾਸ ਹੀ ਨਹੀਂ ਹੁੰਦੀ ਕਿ ਯਾਰ ਮੈਂ ਗਲਤ ਕਰ ਰਿਹਾ, ਕਿਉਂਕਿ ਉਦੋਂ ਤੁਹਾਡੇ ਕਹਿ ਲਓ ਕਿ ਜ਼ਹਿਨੀਅਤ ਦੇ ਵਿੱਚ ਫਤੂਰ ਹੁੰਦਾ ਤਾਕਤ ਦਾ, ਗਰੂਰ ਹੁੰਦਾ ਤਾਕਤ ਦਾ।
ਗਲਤ ਕਰ ਰਿਹਾ ਜੀ। ਬਿਲਕੁਲ, ਸਿਆਸਤ ਦਾ ਵੀ ਤੇ ਸਿਆਸਤ ਦੀ ਖੇਡ ਵੀ ਇਦਾਂ ਦੀ ਹੈ।
ਜੀ ਜੀ,
ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਜਸਟਿਸ ਜੋਰਾ ਸਿੰਘ ਨੇ ਵੀ ਅਕਾਲੀ ਦਲ ਦੇ ਨਾਲ ਨਾਲ ਇੱਕ ਆਮ ਆਦਮੀ ਪਾਰਟੀ ਦੇ ਮੈਂਬਰ ਦਾ ਵੀ ਨਾਲ ਹੋਣ ਦਾ ਜ਼ਿਕਰ ਕੀਤਾ ਸੀ।
ਆਪਾਂ ਬਿਲਕੁਲ ਜਸਟਿਸ ਜੋਰਾ ਸਿੰਘ ਹੋਰਾਂ ਨਾਲ ਗੱਲ ਵੀ ਕੀਤੀ ਹੈ ਇਸ ਬਾਬਤ, ਤਾਂ ਬਿਲਕੁਲ ਉਹ ਕਹਿੰਦੇ ਆ ਕਿ ਮਾਨ ਸਾਹਿਬ ਆ ਜਾਣ ਅਕਾਲ ਤਖਤ ਸਾਹਿਬ ਤੇ, ਮਾਨ ਸਾਹਿਬ ਜਦੋਂ ਅਕਾਲ ਤਖਤ ਸਾਹਿਬ ਤੇ ਆ ਜੂਗੇ ਤੇ ਮੈਂ ਜਿਹੜੇ ਡਾਕੂਮੈਂਟ ਕਹੂੰਗਾ ਉਹ ਡਾਕੂਮੈਂਟ ਦੇ ਦੇਣ, ਪਤਾ ਲੱਗ ਜਾਊਗਾ।
ਜੀ ਜੀ। ਜੀ, ਇਹ ਖਬਰ ਆਪਾਂ ਪਹਿਲੇ ਦਿਨ ਕੀਤੀ ਵੀ ਸੀ, ਇੱਕ ਦੋ ਦਿਨ ਪਹਿਲਾਂ।
ਹਾਂਜੀ ਹਾਂਜੀ, ਆਪਾਂ ਕਰ ਦਿੱਤੀ ਸੀ, ਕਿਉਂਕਿ ਉਹਨਾਂ ਦੇ ਨਾਮ ਤੇ ਇੱਕ ਪੋਸਟ ਜਿਹੜਾ ਵਾਇਰਲ ਹੋ ਰਿਹਾ ਸੀਗਾ, ਜਿਹਨੂੰ ਸ਼ਾਇਦ ਅੱਜ ਮੇਰੇ ਖਿਆਲ ਦੇ ਨਾਲ virsa singh valtoha ਹੋਰਾਂ ਨੇ ਵੀ ਕੋਟ ਕੀਤਾ ਹੈ।
ਜੀ, ਕੁਲਵੰਤ ਜੀ ਕਹਿ ਰਹੇ ਨੇ ਕਿ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਨੂੰ ਵੀ ਬੋਲਣਾ ਚਾਹੀਦਾ ਇਸ ਮਾਮਲੇ ਤੇ।
ਨਹੀਂ, ਉਹੀ ਗੱਲ ਮੈਂ ਕਹਿੰਦਾ ਕਿ ਜਥੇਦਾਰ ਸਾਹਿਬ ਉਹ ਤਾਂ ਇੱਥੋਂ ਤੱਕ ਕਹਿ ਗਏ ਸਨ, ਉਹਨਾਂ ਦੀ ਇੱਕ ਸਟੇਟਮੈਂਟ ਆਈ ਆ, ਉਸ ਤੋਂ ਬਾਅਦ ਇਹ ਕਹਿੰਦੇ ਜੀ ਕਿ ਜੇ ਮਾਫੀ ਦਿੱਤੀ ਹੋਵੇ ਤੇ ਸਿਰ ਕਟਾ ਦਿਆਂਗੇ।
ਜੀ
ਮਤਲਬ ਕਿ ਇਹਨਾਂ ਨੇ ਤੇ ਇੱਕ ਸਟੇਟਮੈਂਟ ਦਿੱਤੀ ਸੀ, ਮੈਂ ਕਿਤੇ ਦੇਖੀ ਹੈ, ਮੈਨੂੰ ਕਈ ਸਾਲ ਹੋ ਗਏ ਆ, ਉਹ ਕਈ ਸਾਲਾਂ ਦੇ ਵਿੱਚ ਇੱਕ ਵਾਰੀ ਬੋਲੇ ਸਨ।
ਬਿਲਕੁਲ। ਜੀ।
ਤਾਂ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਵੀ ਦੇਖੋ, ਗੱਲ ਇਹ ਆ ਕਿ ਜੇ ਗੁਰਮਤਾ ਤੁਸੀਂ ਮਾਫੀ ਦਾ ਪਹਿਲਾਂ ਪਾਇਆ, ਫਿਰ ਰੱਦ ਕੀਤਾ, ਤੇ ਸ਼ਾਇਦ ਗਿਆਨੀ ਰਘਵੀਰ ਸਿੰਘ ਜੀ ਵੀ ਉੱਥੇ ਹੀ ਸਨ ਉਸ ਵੇਲੇ, ਕੀ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ? ਗਿਆਨੀ ਗੁਰਮੁਖ ਸਿੰਘ ਨੂੰ ਕੌਮ ਨਾ ਪੁੱਛੇਗੀ ਕਿ ਤੂੰ ਪਹਿਲਾਂ ਝੂਠ ਬੋਲ ਰਿਹਾ ਸੀ ਕਿ ਹੁਣ ਤੇਰੀ ਚੁੱਪੀ ਝੂਠੀ ਹੈ?
ਕੌਮ ਤਾਂ ਵਿਚਾਰੀ ਪੁੱਛ ਕੇ ਰਹਿ ਜਾਂਦੀ ਹੈ, ਜ਼ਮੀਰ ਵੀ ਤਾਂ ਪੁੱਛਦਾ ਹੋਊ।
ਹਿੰਮਤ, ਉਹੀ ਤੇ ਗੱਲ ਹੈ। ਹਿੰਮਤ ਸਿੰਘ ਪਹਿਲਾਂ ਉਹਨਾਂ ਲੋਕ ਉਹ ਖੜੇ ਕਿ ਸਾਨੂੰ ਜੀ ਟੌਰਚਰ ਕੀਤਾ ਜਾ ਰਿਹਾ।
ਜੀ
ਅੱਜ ਵੀ ਮੇਰੇ ਸ਼ਾਇਦ ਮੋਬਾਈਲ ਦੇ ਵਿੱਚ ਉਹਨਾਂ ਦਾ ਨੰਬਰ ਹੋਵੇਗਾ, ਅੱਜ ਵੀ ਉਹਨਾਂ ਦਾ ਨੰਬਰ ਮੇਰੇ ਮੋਬਾਈਲ ਦੇ ਵਿੱਚ ਹੋਏਗਾ ਕਿ ਅਸੀਂ ਉਹਨਾਂ ਦੇ ਨਾਲ ਇੰਟਰਵਿਊਜ਼ ਕਰਦੇ ਰਹੇ ਉਹਨਾਂ ਟਾਈਮਾਂ 'ਚ, ਕਿਉਂਕਿ ਰੇਡੀਓ ਵਗੈਰਾ ਕਰਦੇ ਹੁੰਦੇ ਸੀਗੇ।
ਜੀ ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਇਹ ਸਭ ਕੁਝ ਜਿਹੜਾ ਹੈ ਨਾ, ਉਹ ਇੱਕ ਮੌਕੇ ਤੇ ਆ ਕੇ ਕੁਝ ਹੋਰ ਹੈ, ਦੂਜੇ ਮੌਕੇ ਤੇ ਆ ਕੇ ਕੁਝ ਹੋਰ ਹੈ। ਉਹ ਪਹਿਲੇ ਮੌਕੇ ਤੇ ਜੋ ਕੁਝ ਕੀਤਾ ਜਾਂ ਕਿਹਾ, ਉਹਦੇ ਲਈ ਕੋਈ ਜਵਾਬਦੇਹ ਬਣਦਾ ਹੀ ਨਹੀਂ, ਨਾ ਕੋਈ ਬਣਾਉਂਦਾ।
ਜੀ ਜੀ ਜੀ। ਮਿੰਟੂ ਜੀ, ਕਈ ਦੋਸਤ ਹੋਰ ਵੀ ਕਹਿ ਰਹੇ ਨੇ ਕਿ ਮੂੰਹ ਤਾਂ ਫਿਰ ਉਸੇ ਪਰਮਾਤਮਾ ਨੇ ਦਿਖਾਉਣਾ। ਸਿਮਰਨਜੀਤ ਜੀ ਕਹਿ ਰਹੇ ਨੇ ਕਿ ਮੈਨੂੰ ਇੱਕ ਏਜੰਸੀ ਦੇ ਦਿਓ, 15 ਮਿੰਟਾਂ 'ਚ ਸਾਰਾ ਸੱਚ ਸਾਹਮਣੇ ਆ ਜਾਊ। ਖੈਰ ਇੱਦਾਂ ਨਹੀਂ, ਇਹ ਬਹੁਤ ਉਲਝੇ ਹੋਏ ਮਾਮਲੇ ਨੇ ਜੀ, ਇੰਨਾ ਆਸਾਨ ਮਸਲਾ ਨਹੀਂ ਹੈ ਇਹ।
ਜੀ ਬਿਲਕੁਲ। ਦੇਖੋ, ਇਸ ਮਾਮਲੇ ਨਾਲ ਨਾ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ ਸਾਰੇ ਮਹਿਕਮਿਆਂ 'ਚ ਚਲੋ ਸੋਰਸ ਹੁੰਦੇ ਆ, ਇਸੇ ਹੀ ਇਨਵੈਸਟੀਗੇਸ਼ਨ ਨਾਲ ਜੁੜੇ ਸਾਡੇ ਭਰਾ ਹੀ ਆ, ਕਹਿ ਲਓ ਕਿ ਸੋਰਸ ਵੀ ਹੈ, ਤਾਂ ਉਹ ਵੀ ਉਹ ਬਹੁਤ ਗੱਲ ਕਹਿੰਦੇ ਕਿ ਇੱਕ ਸਾਹਮਣੇ ਗੁਰਦੁਆਰੇ ਦੇ ਦੁਕਾਨ ਸੀਗੀ,
ਜੀ। ਜੀ।
ਜੇਕਰ ਉਹਦੇ ਤੋਂ ਪੁੱਛਗਿੱਛ ਹੋ ਜਾਂਦੀ ਮੌਕੇ ਤੇ, ਤੇ ਸਾਰਾ ਮਸਲਾ ਹੱਲ ਹੋ ਜਾਣਾ ਸੀਗਾ। ਇਹ ਗੱਲ ਆਫ the record ਮੈਨੂੰ ਸਾਡੇ ਮਿੱਤਰ ਨੇ, ਮਤਲਬ ਕਿ ਅਜ਼ੀਜ਼ ਨੇ ਸਾਡੇ, ਜਿਹੜੇ ਕਿ ਜੁੜੇ ਰਹੇ ਆ ਇਹਨਾਂ ਗੱਲਾਂ ਦੇ ਨਾਲ, ਤਾਂ ਕਹਿੰਦੇ ਕਿ ਜਦੇ ਹੱਲ ਹੋ ਸਕਦਾ ਸੀ ਮਸਲਾ, ਸਾਰਾ ਕੁਝ ਹੋ ਸਕਦਾ ਸੀ, ਕਿਹਾ ਵੀ ਗਿਆ।
ਜੀ ਜੀ, ਜੀ। ਮਿੰਟੂ, ਬਹੁਤ ਸਾਰੀਆਂ ਗੱਲਾਂ ਜੀ,
ਪਰ ਉਸ ਵੇਲੇ ਜਿਹੜੇ ਅਫਸਰ ਸੀਗੇ ਸ਼ਾਇਦ ਉਹ ਉਤੋਂ ਦਬਾਅ 'ਚ ਸੀ, ਉਹ ਹੁਣ ਛੋਟੇ ਦੀ ਕਿੱਥੇ ਗੱਲ ਸੁਣਦੇ, ਜਦ ਕਿ ਜਿਹੜੇ ਛੋਟੇ ਹੁੰਦੇ ਉਹਨਾਂ ਦਾ ਵੀ ਨੈਟਵਰਕ ਹੁੰਦਾ ਨਾ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਛੋਟੇ ਅਧਿਕਾਰੀਆਂ ਨੇ ਕਿਹਾ ਸੀਗਾ ਕਿ ਇਹਨੂੰ ਚੱਕੀਏ ਤੇ ਮਿੰਟ 10-20 ਲੱਗਣੇ ਆ, ਮਸਲਾ ਹੱਲ ਹੋ ਜਾਏਗਾ, ਨਾ ਹੋਇਆ ਤੇ ਜੋ ਮਰਜ਼ੀ ਕਹਿ ਦਿਓ।
ਜੀ।
ਪਰ ਉਹ ਜਿਹੜੇ ਵੱਡੇ ਅਧਿਕਾਰੀ ਚੁੱਪ ਸੀ, ਉਹ ਕਿਉਂ ਚੁੱਪ ਸੀ?
ਪਰ ਕਿਤੇ ਨਾ ਕਿਤੇ ਚਾਹੁੰਦੇ ਨਹੀਂ ਨਾ।
ਇਹ ਜਿਹੜੀ ਕਿਉਂ ਹੈ ਨਾ, ਸਭ ਤੋਂ ਜ਼ਿਆਦਾ ਕਹਿ ਲਓ ਕਿ ਇਸ ਵੇਲੇ ਕਿਉਂ ਜਿਹੜੀ ਹੈ ਉਹ ਜੇ ਕਿਸੇ ਨੂੰ ਰਿਐਕਸ਼ਨ ਕਰ ਰਹੀ ਹੈ ਤਾਂ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਰ ਰਹੀ ਹੈ।
ਉਹ ਚਾਹੁੰਦੇ ਨਹੀਂ ਨਾ ਵੀ ਕੋਈ ਫੈਸਲਾ ਹੋਵੇ। ਜੀ ਜੀ।
ਕਈ ਕਿਉਂ ਹੈਗੀਆਂ ਨੇ ਜਿਹਦੇ ਜਵਾਬ ਜਿਹੜੇ ਆ ਉਹ ਨਾ ਤੇ ਤੁਹਾਡੇ ਕੋਲ ਆ, ਨਾ ਮੇਰੇ ਕੋਲ ਆ, ਤੇ ਨਾ ਹੀ ਸ਼ਾਇਦ ਇਹਨਾਂ ਸਾਰੇ ਘਟਨਾਕ੍ਰਮਾਂ ਦੇ ਨਾਲ ਜੁੜੇ ਲੋਕਾਂ ਕੋਲ ਆ।
ਜੀ। ਇੱਕ ਦੋਸਤ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੀ ਇਨਸਾਫ ਦੇਣ ਦੀ ਬਜਾਏ ਇਸ ਤੇ ਹੀ ਰਾਜਨੀਤੀ ਕਰ ਰਹੀ ਹੈ।
ਬਿਲਕੁਲ ਉਹ ਉਲਝਾ ਪੈਦਾ ਹੋ ਗਿਆ ਹੁਣ ਤਾਂ, ਜਿਵੇਂ ਕਲੇਰ ਨੂੰ ਇਹਨਾਂ ਨੇ ਬਣਾ ਲਿਆ ਸਰਕਾਰੀ ਗਵਾਹ, ਲਗਭਗ ਬਣਾ ਲਿਆ। ਹਾਲਾਂਕਿ ਉਹਦਾ ਵੀ ਇੱਕ ਪ੍ਰੋਸੀਜਰ ਹੁੰਦਾ, ਮੈਂ ਤੁਹਾਨੂੰ ਦੱਸ ਦੇਵਾਂ, ਇਹ ਨਹੀਂ ਕਿ 164 ਦਾ ਬਿਆਨ ਦਰਜ ਕੀਤਾ ਤੇ ਨਾਲ ਦੀ ਨਾਲ ਕੋਈ ਵਾਅਦਾ ਮਾਫ ਗਵਾਹ ਬਣ ਗਿਆ।
ਜੀ
ਉਹਦੇ 'ਚ ਇਹ ਹੁੰਦਾ ਕਿ ਅਪਰੂਵਲ ਹੁੰਦੀ ਹੈ, ਜੇ ਕੋਰਟ ਅਪਰੂਵ ਕਰੇਗਾ ਫਿਰ ਹੀ ਉਹਨੇ ਜਾ ਕੇ ਵਾਅਦਾ ਮਾਫ ਗਵਾਹ ਬਣਨਾ।
ਜੀ ਜੀ।
ਜੀ।